ਮੈਂ ਹਾਲੇ ਬਹੁਤ ਤੁਹਾਡੇ ਨਜ਼ਦੀਕ ਹਾਂ, ਹਾਲੇ ਮੈਂ ਦੂਰ ਨਹੀਂ ਜਾਣਾ ਚਾਹੁੰਦੀ ਹੈਗੀ। ਸੋ ਕੁਝ ਦਿਨਾਂ ਬਾਅਦ ਸੋਚਾਂਗੇ ਤੁਹਾਡੇ ਦੂਰ ਜਾਣਾ। ਕੁਝ ਆਰਟਿਸਟ ਬਾਕੀ ਹੋਰ ਵੀ ਨੇ ਜਿਨ੍ਹਾਂ ਨੂੰ ਆਪਾਂ ਟਾਈਮ ਦੇਣਾ। ਸੋ ਮੈਂ ਹਾਜ਼ਰ ਹੁੰਦੀ ਰਹਾਂਗੀ ਜਿਸ ਵਕਤ ਵੀ ਤੁਸੀਂ ਚਾਹੋਗੇ। 2 ਘੰਟੇ ਪ੍ਰੋਗਰਾਮ ਚੱਲਣਾ। ਸੋ ਮੈਂ ਕੇ ਦੀਪ ਸਾਹਿਬ ਨੂੰ ਕਹਾਂਗੀ ਕਿ ਤੁਹਾਡੇ ਜ਼ਰਾ ਨਜ਼ਦੀਕ ਆਉਣ, ਡਰਿਓ ਨਾ। ਵੈਸੇ ਦੀਪ ਨੂੰ ਦੇਖ ਕੇ ਲੋਕ ਡਰ ਜਾਂਦੇ ਆ, ਇਸ ਕਰਕੇ ਅਸੀਂ ਕਾਮਯਾਬ ਹੈ ਕਿ ਮੈਨੂੰ ਦੇਖ ਕੇ ਥੋੜ੍ਹੀ ਜਿਹੀ ਨਸ਼ਾ ਚੜ੍ਹ ਜਾਂਦਾ, ਦੀਪ ਨੂੰ ਦੇਖ ਕੇ ਉਤਰ ਜਾਂਦਾ ਹੈ। ਤੇ ਇਸ ਕਰਕੇ ਅਸੀਂ ਦੋਨੋਂ ਬੜੇ ਕਾਮਯਾਬ ਹਾਂ ਕਿ ਜਿਸ ਮਹਿਫਿਲ ਵਿੱਚ ਜ਼ਿਆਦਾ ਬੰਦੇ ਪੀਂਦੇ ਹੋਣ, ਉੱਥੇ ਮੈਂ ਦੀਪ ਨੂੰ ਭੇਜ ਦਿੰਦੀ ਹੈਗੀ ਹਾਂ, ਸਭ ਦੀ ਉਤਰ ਜਾਂਦੀ ਹੈ। ਤੇ ਇਹ ਚੀਜ਼ ਕੀ ਹੈ? ਸੋ ਅਮਰੀਕਾ ਡਿਜ਼ਨੀਲੈਂਡ ਜਾਣ ਦਾ ਮੌਕਾ ਮਿਲਿਆ, ਜਦੋਂ ਡਿਜ਼ਨੀਲੈਂਡ ਦੇਖਣ ਗਏ ਤਾਂ ਉੱਥੇ ਕਹਿੰਦੇ ਬੜਾ ਡਰ ਲੱਗਦਾ ਹੈ, ਭੂਤ ਵਗੈਰਾ ਇਹ ਉਹ ਨੇ। ਉਹ ਜਿੰਨੇ ਵੀ ਭੂਤ ਸੀ ਕੇ ਦੀਪ ਨੂੰ ਦੇਖ ਕੇ ਡਰੀ ਜਾਣ। ਦੀਪ ਤਾਂ ਨਾ ਡਰਿਆ, ਮੈਂ ਤਾਂ ਕੀ ਡਰਨਾ ਸੀ। ਸੋ ਦੀਪ ਸਾਹਿਬ ਨੂੰ ਦੇਖ ਕੇ ਭੂਤ ਡਰਦੇ ਰਹੇ। ਸੋ ਮੈਂ ਕਹਾਂਗੀ ਕਿ ਕੇ ਦੀਪ ਸਾਹਿਬ, ਮਰ ਜਾਣਿਆ ਪੋਸਤੀਆ, ਵੇ ਮਰ ਜਾਣਿਆ, ਦੁਬਈ ਜਿੱਦਣ ਦੇ ਆਏ ਆ ਰੇਤਾ ਹੀ ਰੇਤਾ ਫੱਕੀ ਜਾਂਦਾ, ਕੁਝ ਹੋਰ ਵੀ ਹੈ ਇੱਥੇ? ਕੀ ਲੈਣ ਆਇਆ ਤੂੰ ਇੱਥੇ?
ਮਾਈ ਮੋਹਣੋ।
ਹਾਂ ਪੁੱਤ, ਕੀ ਲੈਣ ਆਇਆ ਦੱਸ ਦੇ। ਕੀ ਲੈਣ ਆਇਆ?
ਮਾਈ ਮੋਹਣੋ, ਤੁਹਾਨੂੰ ਨਹੀਂ ਪਤਾ ਇੱਥੇ ਕੀ ਹੈ?
ਨਹੀਂ, ਮੈਨੂੰ ਨਹੀਂ ਪਤਾ।
ਮੈਂ ਤੇਲ ਲੈਣ ਆਇਆ।
ਲੈ ਲਿਆ?
ਹਾਜ਼ਰੀਨ, ਜਗਮੋਹਨ ਜੀ ਨੇ ਬੜੇ ਗੀਤ ਸੁਣਾਏ, ਬੜੇ ਐਕਸ਼ਨ ਆਰਟਿਸਟ ਨੇ ਉਹ। ਪਹਿਲਾ ਗੀਤ ਸੀ, ਪਹਿਲਾ ਕੀ ਸੀ? ਹੀਰ ਸੀ? ਹਾਂ, ਪਹਿਲਾ ਧਾਰਮਿਕ ਸੀਗਾ। ਦੂਸਰਾ ਗੀਤ ਸੀ ਡੋਲੀ ਚੜ੍ਹਦੀ ਨੂੰ ਕਹਿੰਦੇ ਮਕਰ ਬਣਾ ਲਿਆ ਹੀਰ ਨੇ, ਪਤਾ ਨਹੀਂ ਕੀ ਕੁਛ ਸੀ। ਅੱਛਾ, ਉਹ 'ਚ ਇੱਕ ਲਫ਼ਜ਼ ਸੀ, ਮੈਂ ਸੁਣ ਰਿਹਾ ਸੀ, ਏਦੂੰ ਖੂਹ ਵਿੱਚ ਧੱਕਾ ਦੇ ਜਾਂਦੀ ਜੱਟ ਜਿਉਂਦੇ ਨੂੰ ਨੀ ਹੀਰੇ। ਦੱਸੋ ਕੋਈ ਗੱਲ ਹੈ ਭਲਾ? ਅਸੀਂ ਵੀ ਪੰਜ ਸੱਤ ਜਾਣੇ ਰਲ ਕੇ ਇੱਕ ਬੰਦੇ ਨੂੰ ਧੱਕਾ ਦੇਣ ਗਏ ਸੀ, ਟਿੰਡਾ ਥਾਣੇ ਦੀ 5 ਮਿੰਟਾਂ ਬਾਅਦ ਬਾਹਰ ਆ ਨਿਕਲਿਆ। ਕਈ ਆਸ਼ਿਕ ਬੜੇ ਫੁਰਤੀਲੇ ਹੁੰਦੇ ਐ। ਇੱਕ ਇਹਨਾਂ ਨੇ ਸ਼ੇਰ ਸੁਣਾਇਆ ਸੀ, ਨਾ ਕਿਰਾਇਆ ਦਿੰਦਾ ਨਾ ਮਕਾਨ ਛੱਡਦਾ। ਇਹਨਾਂ ਨੂੰ ਇਹ ਨਹੀਂ ਪਤਾ ਮੈਂ ਰਸੀਦਾਂ ਸੰਭਾਲ ਕੇ ਰੱਖੀਆਂ ਹੋਈਆਂ। ਸੋ ਗੀਤ ਲਾਸਟ ਵਾਲਾ ਮੈਨੂੰ ਜ਼ਿਆਦਾ ਅੱਛਾ ਲੱਗਿਆ ਹੈ, ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕੱਜਰਾ, ਅੱਖੀਆਂ 'ਚ ਤੂੰ ਵਸਦਾ। ਦੱਸ, ਜਦ ਬੰਦੇ ਨੂੰ ਕਿਤੇ ਰਹਿਣ ਹੀ ਨਹੀਂ ਦੇਣਾ ਉਹਨੇ, ਕੋਈ ਨਾ ਕੋਈ ਜਗ੍ਹਾ ਤਾਂ ਲੱਭਣੀ ਹੈ। ਉਹ ਵਿਚਾਰਾ ਸਿਆਣਾ ਸੀ, ਉਹਨੇ ਡੇਲਾ ਲੱਭ ਲਿਆ। ਸੋ ਕਾਮੇਡੀ ਤਾਂ ਖੈਰ ਮੇਰਾ, ਤੁਹਾਨੂੰ ਪਤਾ ਮੇਰਾ ਆਪਣਾ ਸਟਾਈਲ ਹੈ। ਕਹਿੰਦੇ ਨੇ ਇੱਕ ਪਿੰਡ ਦੇ ਵਿੱਚ ਥਾਣੇਦਾਰ ਸਾਹਿਬ ਕਿਤੇ ਗਸ਼ਤ ਕਰਨ ਗਏ। ਬਲਦੇਵ ਜੀ, ਗਸ਼ਤ ਦਾ ਪਤਾ ਹੈ?
ਆਹੋ, ਆਪਣੇ ਇੱਕ ਪੁਲਿਸ ਹੁੰਦੀ ਜਿਹਨੂੰ ਗਸ਼ਤੀ ਪੁਲਿਸ ਕਹਿੰਦੇ ਆ, ਰਾਤ ਨੂੰ ਗਸ਼ਤ ਕਰਦੇ ਆ। ਮੈਂ ਦੇਖਿਆ ਥਾਣੇ ਜਾ ਕੇ, ਕਹਿੰਦਾ, "ਗਸ਼ਤੀ ਵਾਲੇ ਕਿੱਧਰ ਹੈ?" ਹਾਜ਼ਰੀ ਲੱਗ ਰਹੀ ਹੁੰਦੀ ਹੈ। ਇੱਕ ਥਾਣੇਦਾਰ, ਅੱਜ ਕੱਲ੍ਹ ਦਾ ਜ਼ਮਾਨਾ ਇਹ ਹੈ ਵੀ ਥਾਣੇਦਾਰ ਦਾ ਇਹਤਰਾਮ ਘੱਟ ਹੈ, ਡਰ ਜ਼ਿਆਦਾ ਹੋ ਗਿਆ। ਪਹਿਲੇ ਜ਼ਮਾਨੇ 'ਚ ਬੜਾ ਮਾਰ ਸ਼ਰਦਾਈਆਂ ਰਗੜ ਰਗੜ ਕੇ ਪਿੰਡਾਂ 'ਚ ਪਿਲਾਉਂਦੇ ਹੁੰਦੇ ਸੀ। ਥਾਣੇਦਾਰ ਸਾਹਿਬ ਗਏ ਘੋੜੀ ਤੇ ਚੜ੍ਹ ਕੇ ਉੱਥੇ। ਤੁਹਾਨੂੰ ਪਤਾ ਹੈ ਵੀ ਅਮੀਰ ਆਲਮ ਬੰਦਿਆਂ ਨੂੰ, ਮਰਾਸੀ ਲੋਕਾਂ ਨੂੰ ਗੱਲ ਬੜੀ ਸੁੱਝਦੀ ਹੁੰਦੀ ਹੈ, ਟਿੰਗ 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 ਟਿੰਗ। ਉਹ ਇੱਕ ਪਿੰਡ ਜਦੋਂ ਗਏ ਤਾਂ ਉੱਥੇ ਤਿੰਨ ਜਣੇ ਸੀਗੇ। ਕਹਿੰਦੇ, "ਜਨਾਬ, ਜਨਾਬ ਦਾ ਫਲਾਣਾ ਯੇ ਵੋ ਕਬੂਲ ਹੋਵੇ, ਸਲਾਮ, ਸਰਕਾਰ ਦੀਆਂ ਖੈਰਾਂ।" ਕਹਿੰਦਾ ਥਾਣੇਦਾਰ ਸਾਹਿਬ, ਕਹਿੰਦੇ, "ਉਹ ਗੱਲ ਸੁਣੋ, ਮੈਂ ਚੱਲਿਆ ਬਾਹਰ ਦੂਜੇ ਪਿੰਡਾਂ, ਘੋੜੀ ਦਾ ਖਿਆਲ ਰੱਖਿਓ।" ਕਹਿੰਦੇ, "ਗੱਲ ਹੀ ਕੁਛ ਨਹੀਂ।" ਕਹਿੰਦੇ, "ਜਨਾਬ, ਜੇ ਘੋੜੀ ਗੁੰਮ ਹੋ ਗਈ, ਸਾਨੂੰ ਫਿੱਟੇ ਮੂੰਹ ਕਹਿ ਦਿਓ।" ਥਾਣੇਦਾਰ ਸਾਹਿਬ ਜਦੋਂ ਚੌਥੇ ਦਿਨ ਆਏ, ਘੋੜੀ ਹੈ ਨਾ। ਤਿੰਨੇ ਆਏ, ਕਹਿੰਦੇ, "ਫਿੱਟੇ ਮੂੰਹ ਸਾਡਾ।" ਥਾਣੇਦਾਰ ਉਹ ਘਬਰਾ ਗਏ। ਥਾਣੇਦਾਰ ਕਹਿੰਦਾ, "ਓਏ ਘੋੜੀ ਕਿੱਥੇ?" ਇੱਕ ਵਿੱਚ ਬੜਾ ਸਿਆਣਾ ਸੀ, ਉਹ ਕਹਿੰਦਾ, "ਜੀ ਹੈਗੀ ਐ।" ਉਹਨੇ ਸੰਗਲੀ ਨਾਲ ਸੈਹਾ ਬੰਨ੍ਹਤਾ। ਕਹਿੰਦਾ, "ਆਹ ਹੈ ਜੀ।" ਕਹਿੰਦਾ, "ਓਏ ਘੋੜੀ ਐ, ਇਹ ਤਾਂ ਸਾਹਾ।" ਕਹਿੰਦਾ, "ਨਾ ਜੀ, ਗੌਰ ਨਾਲ ਦੇਖੋ, ਸੈਹਾ ਨਹੀਂ, ਘੋੜੀ ਐ।" ਕਹਿੰਦਾ, "ਤਿੰਨਾਂ ਦਿਨਾਂ ਦੇ ਤੁਸੀਂ ਗਏ ਹੋਏ ਹੋ, ਤਿੰਨ ਜਣੇ ਅਸੀਂ ਐ, 3 ਦਿਨ ਦੇ ਦਿਨ ਰਾਤ ਅਸੀਂ ਖਰਖਰਾ ਕਰਦੇ ਆਂ, ਐਡੀ ਕੁ ਰਹਿ ਗਈ।" ਕਈ ਬੰਦੇ ਜ਼ਿੰਦਗੀ 'ਚ ਬੜੇ ਹਾਜ਼ਰ ਜਵਾਬ ਹੁੰਦੇ ਨੇ। ਅਮਲੀਆਂ ਦੀ ਆਪਣੀ ਦੁਨੀਆ ਹੁੰਦੀ ਹੈ। ਅਸੀਂ ਪਿੱਛੇ ਜਿਹੇ ਇੱਕ ਲੁਧਿਆਣੇ ਇੱਕ ਹਲਕਾ ਜਿਹਾ ਹੋਟਲ ਬਣਾ ਰਹੇ ਹਾਂ, ਮੈਂ ਤੇ ਜਗਮੋਹਨ। ਜਗਮੋਹਨ ਹੋਣੀ ਤਾਂ ਘੱਟ ਹੀ ਸਾਥ ਦਿੰਦੇ ਆ, ਖੈਰ ਉਹ ਐਨੀ ਹਾਓ। ਸੋ ਉੱਥੇ ਇੱਕ ਅਮਲੀ ਮੈਂ ਨੌਕਰ ਰੱਖ ਲਿਆ। ਉੱਥੇ ਜਦੋਂ ਉੱਥੇ ਸਾਡੇ ਮੋਟਰ ਚੋਰੀ ਹੋ ਗਈ, ਦੋ ਤਿੰਨ ਮੋਟਰਾਂ ਚੋਰੀ ਹੋਈਆਂ, ਮੈਂ ਥਾਣੇਦਾਰ ਸਾਹਿਬ ਨੂੰ ਬੁਲਾਇਆ। ਅਮਲੀ ਸਭ ਤੋਂ ਮੂਹਰੇ ਰੌਲਾ ਪਾ ਕੇ ਕਹਿੰਦਾ, "ਮੈਨੂੰ ਪਤਾ ਜਨਾਬ, ਸਮਾਨ ਕਿੱਥੇ ਗਿਆ।" ਥਾਣੇਦਾਰ ਨੂੰ ਇੱਧਰ ਉੱਧਰ ਦੀ ਗੇੜੇ ਜਿਹੇ ਕਢਾ ਕੇ ਪਰਲੇ ਪਾਸੇ, ਮੈਂ ਕਿਹਾ, "ਜੁੱਤੀਆਂ ਨਾ ਖਾ ਲਈਂ ਤੂੰ, SHO ਸਾਹਿਬ ਨੇ।" ਐ ਇੱਧਰ ਉੱਧਰ, ਕਹਿੰਦਾ, "ਮੈਨੂੰ ਪਤਾ।" ਕਹਿੰਦੇ, "ਦੱਸੇਂਗਾ ਵੀ ਰੌਲਾ ਪੈ ਜਾਂਦਾ।" ਕਹਿੰਦਾ, "ਜੀ ਇੱਧਰ ਕੰਨ ਕਰੋ, ਮੈਂ ਦੱਸਦਾ ਸਮਾਨ ਗਿਆ ਕਿੱਥੇ ਹੈ।" ਉਹਨੇ ਕੰਨ ਕੀਤਾ, ਕਹਿੰਦਾ, "ਇਹ ਨਹੀਂ, ਸੱਜਾ ਕੰਨ ਕਰੋ।" ਕਹਿੰਦਾ, "ਓਏ।" ਉਹਨੇ ਜੇ ਕੰਨ ਕੀਤਾ, ਕਹਿੰਦਾ, "ਗੱਲ ਇਹ ਹੈ ਜਨਾਬ, ਕਿਸੇ ਨੂੰ ਦੱਸਿਓ ਨਾ।" ਆਲਾ ਦੁਆਲਾ ਜਿਹਾ ਦੇਖ ਕੇ ਕਹਿੰਦਾ, "ਇਹ ਕੰਮ ਮੈਨੂੰ ਕਿਸੇ ਚੋਰ ਦਾ ਲੱਗਦਾ।" ਸੋ ਇਹਨਾਂ ਦੀ ਆਪਣੀ ਕਹਾਣੀ ਹੁੰਦੀ ਹੈ ਜਦੋਂ ਗੱਲ ਕਰਨ, ਜਿਵੇਂ ਮੈਂ ਕੱਲ੍ਹ ਸੁਣਾਈ ਸੀ। ਲਓ, ਗੀਤ ਸੋਲੋ ਮੈਂ ਸੁਣਾਉਣਾ ਹੈ ਵੈਸੇ ਤਾਂ।